ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਲਓ ਜੀ, ਕਰੋ ਦੋਸਤੋ ਦਰਸ਼ਨ ਬਾਬਾ ਜੋਗੀਪੀਰ ਦੀ ਬੁਲਿੰਦ ਦੇ, ਜੋ ਉਸਾਰੀ ਅਧੀਨ ਹੈ। ਦੇਖੋ, ਇਹ ਉੱਪਰ ਦਾ ਦ੍ਰਿਸ਼ ਹੈ ਤੇ ਜਿਹੜੀ ਬੁਲਿੰਦ ਹੈ ਬਾਬਾ ਜੋਗੀਪੀਰ ਦੀ, ਉਹ ਉਸਾਰੀ ਅਧੀਨ ਚੱਲ ਰਹੀ ਹੈ। ਦੇਖੋ, ਇਹ ਸਾਹਮਣੇ ਸਰੋਵਰ ਤੇ ਆਹ ਬਾਬਾ ਜੀ ਦੀ ਜਗ੍ਹਾ। ਚਹਿਲ ਗੋਤ ਨਾਲ ਸੰਬੰਧਿਤ ਜਿਹੜੇ ਬਾਬਾ ਜੀ ਸੀ, ਬਾਬਾ ਜੋਗੀਪੀਰ। ਤੇ ਚਾਰ ਚੁਫੇਰੇ ਦੇਖੋ ਤੁਸੀਂ ਬੀੜ ਹੈਗੀ, ਦਰਖਤ ਨੇ, ਬਹੁਤ ਹੀ ਵਧੀਆ ਜਿਹੜਾ ਰਮਣੀਕ ਜਗ੍ਹਾ ਦੇ ਉੱਪਰ ਜਿਹੜਾ ਇਹ ਸਥਾਨ ਬਣਿਆ ਹੋਇਆ ਹੈ। ਲਓ ਜੀ, ਦੇਖੋ। ਦੇਖੋ, ਬੀੜ ਦੇ ਵਿੱਚ ਮੋਰ, ਤੋਤੇ, ਕਾਂ, ਚਿੜੀਆਂ ਦੀ ਆਵਾਜ਼ ਤੁਹਾਨੂੰ ਸੁਣਾਈ ਦੇ ਰਹੀ ਹੋਊਗੀ। ਦੇਖੋ ਕਿੰਨੀ ਵਧੀਆ ਜਿਹੜੀ ਜਗ੍ਹਾ ਹੈ, ਕਿੰਨਾ ਸਕੂਨ ਮਿਲਦਾ ਦੇਖੋ। ਉਸਾਰੀ ਅਧੀਨ ਹੈ। ਦੇਖੋ, ਸਾਰੀ ਇਹ ਇਮਾਰਤ ਜਿਹੜੀ ਪੁਰਾਤਨ ਇਮਾਰਤ ਨੂੰ ਨਵੀਂ ਦਿੱਖ ਦੇ ਕੇ ਜਿਹੜਾ ਇਹ ਬਣਾਇਆ ਜਾ ਰਿਹਾ। ਆਹ ਦੇਖੋ, ਇਹ ਜਿਹੜੀ ਪੁਰਾਣੀ ਇਮਾਰਤ ਅਜੇ ਵੀ ਖੜੀ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਹਨਾਂ ਬੋਰਡਾਂ ਉੱਪਰ ਲਿਖਿਆ ਗਿਆ ਹੈ ਬਾਬਾ ਜੀ ਦਾ ਇਤਿਹਾਸ ਤੇ ਉਹਨਾਂ ਲੋਕਾਂ ਨੂੰ ਤਾੜਨਾ ਵੀ ਕੀਤੀ ਗਈ ਹੈ ਜੋ ਇੱਥੇ ਸ਼ਰਾਬ ਚੜਾਉਂਦੇ ਨੇ, ਕਿਉਂਕਿ ਬਾਬਾ ਜੋਗੀਪੀਰ ਸ਼ਰਾਬ ਨਹੀਂ ਸੀ ਪੀਂਦੇ ਤੇ ਇੱਥੇ ਸ਼ਰਾਬ ਚੜਾਉਣੀ ਜਿਹੜੀ ਸਖਤ ਮਨ੍ਹਾ ਕੀਤੀ ਗਈ ਹੈ। ਫਿਰ ਵੀ ਲੋਕ ਨਹੀਂ ਹਟਦੇ, ਇੱਥੇ ਸ਼ਰਾਬ ਚੜਾਉਂਦੇ ਨੇ।